ਆਹ ਦੇਖ ਲਓ।
ਅੱਖਾਂ ਤੇ ਤੁਸੀਂ ਮਾਰ ਦਿੱਤਾ ਰੰਗ ਮੇਰੇ।
ਮੇਰੇ ਪਏ ਆ ਦੋ।
ਕਹਿੰਦੇ ਆਪਣੀ ਸੱਸ ਨੂੰ ਕੰਮ ਲਾਈ ਰੱਖਦੀ, ਆਪੂ ਵਿਹਲੀ ਫਿਰਦੀ ਹੈ ਸਾਰੀ ਦਿਹਾੜੀ।
ਚਿੱਟੇ ਹੋਣੇ ਹੀ ਆ, ਤੇਰੇ ਵੀ ਤਾਂ ਇੱਕ ਦਿਨ ਹੋਣੇ ਹੀ ਆ। ਬੁਢਾਪਾ ਹੀ ਹੈ ਤਾਂ, ਇਹ ਬੁਢਾਪਾ ਹੀ ਤਾਂ ਹੈਗਾ ਜਿਹੜਾ ਹਰ ਇੱਕ ਤੇ ਆਉਣਾ।
ਪਰ ਕੀ ਹੁੰਦਾ ਇਹ ਥੱਲੇ ਹੀ ਘੋਲ ਘੋਲਾ।
ਥੱਲੇ ਹੀ ਘੋਲ ਕੇ ਥੱਲੇ ਹੀ ਲੱਗ ਰਿਹਾ।
ਆਹ ਕੰਮ ਤਾਂ ਤੁਸੀਂ ਕਿਸੇ ਦੀ ਨਵੇਂ। ਹਾਂ, ਇਹਦੇ ਅੰਦਰ ਸਾਰੇ ਕੱਪੜੇ ਪਾਈ ਰੱਖਦੀ ਆ। ਹਾਂ,
ਕੋਈ ਗੱਲ ਨੀ, ਤਾਂ ਕੀ ਆ ਇੱਕ। ਹਾਂ, ਤੂੰ ਕੀ ਦੇਖਣਾ ਈ?
ਸਾਰੇ ਮਿਸਤਰੀ ਹੋਣੇ ਆ ਸਾਡੇ ਘਰ, ਸਾਰੇ ਮਿਸਤਰੀ ਆ।
ਨਾਲ ਹੈਲਪ ਨਹੀਂ ਕਰਾ ਹੁੰਦੀ ਤੇਤੋਂ?
ਹੈ?
ਨਾਲ ਹੈਲਪ ਨਹੀਂ ਕਰਾ ਹੁੰਦੀ?
ਮੈਨੂੰ ਕੀ ਪਤਾ ਮਿਸਤਰੀ ਸਾਹਿਬ ਸਵੇਰੇ ਸਵੇਰੇ ਲੱਗ ਗਏ। ਮਿਸਤਰੀ
ਪਹਿਲੇ ਲੱਗ ਗਏ ਦਿਹਾੜੀ ਦੇ ਟਾਈਮ, ਦਿਹਾੜੀ ਦਾ ਟਾਈਮ ਤੇ ਦੀ ਕੀਪਾ ਲੈ ਆਂਦਾ ਆ।
ਸਾਹਿਬ ਦਾ ਪਤਾ ਹੀ ਨੀ ਲੱਗਾ।
ਉਹ ਚੂਨਾ ਚੱਕ ਕੇ ਲੈ ਕੇ ਆ ਉਹ ਪਿਆ ਉੱਥੇ।
ਆਪਾਂ ਫੇਰ ਆਪਾਂ ਨਹਾ ਨੂੰ ਕੇ ਹੋਰ ਕੱਪੜੇ ਪਾਏ, ਫੇਰ ਪੁਰਾਣੇ ਪਾ ਲਏ, ਕਿਉਂਕਿ ਕੰਮ ਕਰਨਾ ਨਾ ਅੱਜ ਦਾ।
ਚੱਲ ਉਹ ਨਾ ਕਰਦਾ, ਉਹ ਲੈ ਕੇ ਆ ਪੀਪਾ।
ਫੇਰ ਮੈਨੂੰ ਇਹਦੇ ਅੰਦਰ ਸਾਰੇ ਕੱਪੜੇ ਪਾਈ ਰੱਖਦੀ ਆ। ਹਾਂ,
ਕੋਈ ਗੱਲ ਨੀ, ਤਾਂ ਕੀ ਆ, ਇੱਕ ਕੱਪੜੇ ਦੇ ਸਾਡੀ ਮਰਜ਼ੀ, ਆਪਾਂ ਇੱਕ ਪਾਈਏ ਚਾਹੇ 10 ਪਾਈਏ ਚਾਹੇ।
ਫੇਰ ਮੈਂ ਕਿਹਾ ਦੱਸ ਦੇਵਾਂ ਕੀ ਹੁਣ ਕੰਮ ਕਰਨ ਲੱਗੇ, ਤਾਂ ਮੈਂ ਫੇਰ ਪੁਰਾਣੇ ਕੱਪੜੇ ਪਾ ਲਏ।
ਦੁਨੀਆ ਕਿਵੇਂ ਜੀਣ ਦੀ, ਜਿਹੜੀ ਰੋਜ਼ ਚੇਂਜ ਕਰਦੇ ਉਹਨੂੰ ਵੀ ਕਿਹੜਾ ਜੀਣ ਦਿੰਦੇ, ਰੋਜ਼ ਹੀ ਨਵਾਂ ਸੂਟ, ਰੋਜ਼ ਹੀ ਨਵਾਂ ਸੂਟ। ਇਸ ਕਰਕੇ ਕਿਸੇ ਦੀ ਪਰਵਾਹ ਨਾ ਕਰੋ, ਆਪਣੇ ਕੰਮ ਨਾਲ ਮਤਲਬ ਰੱਖੋ ਬਸ।
ਵਾਹ, ਕੀ ਕਾਰੀਗਰ ਹੈ, ਹਾਥ ਕੇ ਸਾਥ।
ਵਾਹ ਕਿਆ ਕਾਰਾਗਰੀ ਹੈ, ਵਾਹ ਕਿਆ ਕਾਰਾਗਰੀ ਹੈ, ਸਲੂਟ ਹੈ ਇਸ ਕਾਰਾਗਰੀ ਕੋ।
ਪੋਚਾ, ਸੀਮੈਂਟ ਦਾ ਪੋਚਾ ਲੱਗਣ ਦਿਆ।
ਵਾਹ, ਸਾਡੇ ਘਰੇ ਲੱਗਦਾ ਸੀਮਿੰਟ ਦਾ ਪੋਚਾ। ਲੋਕਾਂ ਦੇ ਘਰੇ ਲੱਗਦੇ ਪੋਚੇ ਪਾਣੀ ਦੇ, ਸਾਡੇ ਘਰੇ ਲੱਗਦਾ ਸੀਮਿੰਟ ਦਾ ਪੋਚਾ।
ਸੀਮੈਂਟ ਦਾ ਪਾ ਮਿੱਟੀ ਸਾਰਾ ਛਾਨਣਾ ਨਹੀਂ, ਛਾਨਣਾ ਵੀ ਇਹਨੂੰ।
ਸੀਮਿੰਟ ਦੇ ਪੋਚੇ ਹੱਥ ਪਾੜ ਜਾਣੇ ਸਾਰੇ ਹੀ। ਸਿੱਟ ਦੇ ਇੱਦੀ ਵਿੱਚ। ਵਾਹ ਕਿਆ ਕਾਰਾਗਰੀ ਹੈ।
ਕੋਈ
ਏਦਾਂ ਸਹੀ ਸੀ, ਸਾਰੇ ਪਾਸੇ ਪੋਚਾ ਲਾਉਣ ਦੀ ਸੀਮਿੰਟ ਦਾ।
ਕੋਈ ਉਹ ਹਾਂ, ਸਹੀ ਹੈ ਨਾ, ਪੱਕ ਜਾਣਾ ਇਦਾਂ।
ਤਾਂ ਹੱਥ ਵੀ ਪਾੜ ਜਾਣੇ ਸਾਰੇ ਹੀ। ਦਸਤਾਨੇ ਚਾੜ ਕੇ ਫੇਰ ਲਾਓ, ਦਸਤਾਨੇ ਪਏ।
ਡੈਡੀ ਕਿਸੇ ਦੇ ਨਹੀਂ ਫੜਦੇ।
ਲੱਗ ਜਾਣਾ ਪਤਾ ਸਵੇਰ ਨੂੰ ਜਦੋਂ ਖੂਨ ਨਿਕਲਿਆ ਹੱਥਾਂ ਚੋਂ।
ਵਾਹ, ਕਿਆ ਡਿਜ਼ਾਈਨ ਬਣਾ,
ਮਾਤਾ ਕਹਿੰਦੀ ਸੀ ਬਾਪੂ ਨੂੰ ਕਿ ਸੀਮਿੰਟ ਵਾਲਾ, ਬਾਪੂ ਕਹਿੰਦਾ ਠਹਿਰ ਕੇ ਲਾਉਣਾ, ਤੇ ਮਾਤਾ ਆਪ ਹੀ ਚੱਕ ਕੇ ਲਾਉਣਾ ਪਈ। ਇਹਦੇ ਕਰਕੇ ਇਹ ਗੁੱਸੇ ਹੋਏ ਆ ਇੱਕ ਦੂਜੇ ਨਾਲ।
ਕਿਆ ਡਿਜ਼ਾਈਨ ਬਣਾਇਆ। ਇੱਧਰ ਹੀ ਪੋਚਾ ਹੀ ਲੱਗਣ ਲੱਗਾ, ਇੱਧਰ ਵੀ ਪੋਚਾ ਹੀ।
ਪਾਤਾ
ਹੋਰ
ਲੈ
ਉੱਪਰ ਹਲੇ ਮਾਇਆ ਨੇ ਉੱਪਰ ਵੀ ਜਾਣਾ।
ਪਾਇਆ ਉਹਨੇ ਉੱਪਰ, ਸ਼ਾਮ ਨੂੰ ਪਾ ਦਾਂਗੇ ਹੁਣੀ ਪਾ ਪਿਆ ਸਵੇਰੇ।
ਠੰਡਾ ਮਾਰਾ ਕਹਿੰਦੀ
ਇੱਥੇ ਪਾਣੀ ਦੀ ਬਾਲਟੀ ਲੈ ਕੇ ਸਿੱਟ।
ਅੱਗ ਇਹਦੇ ਮਾਰਨਾ ਕਿੰਨਾ ਪਾਉਣਾ? ਇਹ ਥੱਲੇ ਹੀ ਘੋਲ ਘੋਲਾ।
ਥੱਲੇ ਹੀ ਘੋਲ ਕੇ ਥੱਲੇ ਹੀ ਲੱਗ ਰਿਹਾ।
ਆਹ ਕੰਮ ਤਾਂ ਤੁਸੀਂ ਕਿਸੇ ਦੀ ਨਵੇਂ। ਹਾਂ,
ਉੱਚੀ ਹੁਣ ਪੈ ਰਿਹਾ ਸਾਡੇ ਚੂਨੇ ਵਿੱਚ ਪਾਣੀ।
ਹੋਰ ਹੈਗਾ,
ਆ ਚੂਨਾ ਆ ਤੇ ਚੂਨੇ ਵਿੱਚ ਪਾਣੀ ਪਾ ਕੇ ਤੇ ਆਪਾਂ ਰੰਗ ਕਰਨ ਲੱਗੇ ਆ ਅੱਜ ਰਸੋਈ ਨੂੰ।
ਹੋਰ ਪਾਣਾ
ਸਾਨੂੰ ਬਹੁਤ ਸਾਰੇ ਮੈਸੇਜ ਆਏ ਕਿ ਹੁਣ ਰੰਗ ਕਰ ਲਓ, ਰੰਗ ਰਹਿ ਗਿਆ ਤੁਹਾਡਾ। ਤੇ ਹੁਣ ਉਹ ਚੂਨਾ ਲੈ ਕੇ ਆਏ ਪਹਿਲੇ ਜਾ ਕੇ ਵਿੱਚ ਪਾਣੀ ਬਹੁਤ ਪੈਣਾ ਇਹ 'ਚ।
ਰਸੋਈ।
ਹੋਰ
ਹੋਰ ਹੋਰ ਪਾ ਦੇ, ਪਾ ਦੇ। ਤੇ ਸ਼ਾਮ ਤੱਕ ਹੋਣਾ ਇਹ ਸੈੱਟ।
ਸ਼ੁਕਰ ਆ ਹੁਣ ਘੋਲ ਲਿਆ।
ਹੁਣ ਪਾਇਆ ਤੂੰ।
ਅੱਜ ਰੰਗ ਵੀ ਕਰ ਦੇਣਾ, ਸਾਰੇ ਘਰ ਨੂੰ ਰੰਗ ਕਰ ਦੇਣਾ ਅੱਜ।
ਸਾਰੇ ਘਰ ਨੂੰ ਤੂੰ ਕਿੱਥੋਂ ਕਰ ਦੇਣਾ?
ਆਹ ਤਾਂ ਪੀਪਾ ਇੱਕ।
ਪੀਪਾ ਹੈ, ਜਿੱਥੇ ਮਰਜ਼ੀ ਕਰੀ ਜਾ ਇਹਨੂੰ।
ਬਸ।
ਪਾ ਦੇ ਹੋਰ।
ਦੱਸ ਪਾਣੀ ਨੂੰ ਉੱਪਰ ਫੇਰਨਾ।
6 ਕਿਲੋ ਆ ਵਿੱਚ ਪਾਇਆ। ਦੋ ਪੀਪੇ ਬਣਨੇ ਸੀ 6 ਕਿਲੋ ਤੇ ਇੱਕ ਬਣਨਾ ਸੀ।
ਇਹ ਤਾਂ ਵਾਲੇ ਖਾਂਦੇ ਆ। ਆਹੋ ਹੁਣ ਨਾ ਪਾਈ ਜਾਣਾ ਪਾਣੀ ਪਾਣੀ।
ਤੇ ਸੁੱਕ ਜੂਗਾ ਹਲੇ ਪਾ ਦੇਈਂ। ਇਹ ਚੂਨਾ ਪਹਿਲੇ ਮਾਰ ਦਿੰਦੇ ਸਾਰੇ ਤੇ ਹੁਣ ਤਾਂ ਕੋਈ ਚੂਨੇ ਵਾਲ ਦੇਖਦਾ ਵੀ ਨਹੀਂ ਹੈਗਾ।
ਨਹੀਂ ਦੇਖੀਦਾ।
ਸਾਨੂੰ ਪਤਾ ਦੀ ਕੀ ਕਦਰ ਆ।
ਡੰਡਾ।
ਡੰਡਾ ਫੇਰ ਵਿੱਚ ਹੱਥ ਸਰੀਏ ਦਾ ਇੱਥੇ ਪਿਆ ਹੈਗਾ।
ਲੋ ਜੀ, ਹੁਣ ਘੋਲ ਰੰਗ ਤਿਆਰ ਹੋਣ ਦਿਆ, ਸ਼ਾਮ ਤੱਕ ਤਿਆਰ ਹੋਣਾ ਆ। ਤੇ ਆਪਾਂ ਕਿਹਾ ਹੁਣ ਰੱਖ ਦਈਏ ਇਹਨੂੰ। ਮੰਮੀ ਨੇ ਇੱਧਰ ਸੀਮੈਂਟ ਲਾਤਾ ਆ। ਹੁਣ ਮੰਮੀ ਕੇ ਉੱਪਰ ਕੀ ਹੁੰਦਾ, ਮਾਤਾ ਤਾਂ ਅਸਮਾਨਾਂ 'ਚ ਘੁੰਮਦੀ ਦਿੱਤਾ, ਮੰਮੀ ਤਾਂ ਉੱਪਰ ਘੁੰਮਦੇ ਆ ਅਸਮਾਨਾਂ ਤੇ। ਉਹ ਲਾ ਕੇ ਸੁੱਟੇ ਥੱਲੇ ਢੱਕਣ। ਇੱਧਰ ਘੋਲ ਬਣਨ ਦਿਆ ਹੈ।
ਬਾਲਟੀ ਇਹਦੇ ਬੰਦ ਕਰਕੇ ਬੱਟੇ ਚੜਾ ਦੇਣੀ ਆ, ਕੰਨਾਂ ਵਿੱਚ ਸਿੱਟ ਉੱਤੇ।
ਤੂੰ ਦੱਸ, ਤੁਸੀਂ ਕਿਉਂ ਸੁੱਟਿਆ ਉੱਪਰ?
ਬਾਲਟੀ ਨਹੀਂ ਤੇ ਕਿਤੇ ਰੱਖਣੀ ਇਹ।
ਰਸੋਈ ਦੋਸਤੋ ਸਾਡੀ ਤਿਆਰ ਹੋ ਗਈ ਸੀ ਕੱਲ। ਸਾਰਿਆਂ ਨੇ ਬਹੁਤ ਵਾਰੇ ਕਮੈਂਟ ਕੀਤੇ ਕਿ ਕਹਿੰਦੇ ਬਹੁਤ ਸੋਹਣੀ ਲੱਗਣ ਡਈ ਆ। ਬਾਕੀ ਕਹਿੰਦੇ ਕਲਰ ਰਹਿ ਗਿਆ, ਹੁਣ ਉਹ ਵੀ ਕਰ ਲਿਓ।
ਬਾਕੀ ਕਹਿੰਦੇ ਬਿਨਾਂ ਗੱਲੋਂ ਵਿੱਚ ਕਹਿੰਦੇ ਹੱਸਣਾ ਪਾਗਲਪਨ ਹੁੰਦਾ, ਪਰ ਜਿਹੜਾ ਬਿਨਾਂ ਗੱਲੋਂ ਹੱਸੇ ਉਹ ਹੁੰਦਾ ਪਾਗਲਪਨ, ਜੇ ਗੱਲਾਂ ਕਰਦੇ ਨੇ ਹੱਸੇ ਉਹ ਪਾਗਲਪਨ ਨਹੀਂ ਹੁੰਦਾ।
ਐਵੇਂ ਕਿੰਨੇ ਜ਼ਿਆਦਾ ਸਾਰੇ ਕਮੈਂਟ ਆਏ ਸੀ ਕਿ ਜੀ ਤੁਸੀਂ ਹੱਸਿਆ ਕਰੋ। ਇਹ ਵੀ ਕੋਈ ਕੋਈ ਫੈਮਿਲੀ ਜਿੱਥੇ ਸਾਰੇ ਖੁਸ਼ ਰਹਿੰਦੇ ਆ ਤੇ ਉਦਾਂ ਹੀ।
ਇੱਕ ਕਮੈਂਟ ਮੈਂ ਪੜਿਆ ਸੀ, ਉਹ ਸੀ ਕਰੇ ਗਲਤੀ ਉਹ ਕੀਤਾ ਏਦਾਂ ਪਾਗਲਪਨ, ਪਾਗਲਪਨ ਪਾਗਲਪਨ ਦਾ ਏਦਾਂ ਉਦਾਂ ਪਤਾ ਨਹੀਂ ਲੋਕ ਇਹ ਕਿਹੜਾ ਸਮਝ ਨਹੀਂ ਆਉਂਦੀ ਇਹਨਾਂ ਦੀ।
ਤੁਸੀਂ ਪਤਾ ਨੀ ਕਿਹੜਾ ਗਲਤ ਪੜਨਾ, ਮੈਨੂੰ ਸਹੀ ਦਿਖੇ ਸਾਰੇ ਅੱਜ। ਆਹ ਦੇਖੋ, ਸਾਡੇ ਘਰ ਦੀ ਕੁਛ ਇਦਾਂ ਹੀ ਲੁੱਕ ਹੋ ਗਈ ਆ ਤੇ ਜਿਹੜੇ ਰੰਗ ਆ ਬਸ ਉਹੀ ਰਹਿ ਗਿਆ, ਬਾਕੀ ਸਾਰੀ ਸਫਾਈ ਹੋ ਚੁੱਕੀ ਆ।
ਚਿੱਟਾ ਚਿੱਟਾ ਰੰਗ ਕਰ ਦੇਣਾ ਸਾਰੇ ਪਾਸੇ।
ਆਹ ਦੇਖੋ ਹੁਣ ਕਿੰਨਾ ਵਧੀਆ ਲੱਗਦਾ ਘਰ, ਜੇ ਰੰਗ ਹੋ ਗਿਆ ਕਿੰਨਾ ਵਧੀਆ ਲੱਗਣਾ ਹੋਣਾ।
ਰੰਗ ਤਾਂ ਉੱਥੇ ਵੀ ਕਰਨਾ, ਇਹਦਾ ਬਹੁਤ ਕੰਮ ਪੈਣਾ।
ਇੱਥੇ ਨਹੀਂ, ਜੇ ਬਚਿਆ ਉਹ ਬਾਥਰੂਮ ਦੇ ਸਾਹਮਣੇ ਕਰਨਾ।
ਪਹਿਲੇ ਰਸੋਈ ਦਾ ਪਹਿਲੇ ਕਰਕੇ ਫੇਰ ਦੇ ਦੇ ਬਾਹਰ ਨੂੰ। ਰਸੋਈ ਦਾ ਕਰਕੇ ਤਾਂ ਬਾਹਰ ਨੂੰ ਹੋ ਜੇ ਸਿੱਧੇ।
ਹੋਰ ਫੇਰ ਅੰਦਰ ਵੱਲੂ ਹੋ ਜਿਓ। ਡੈਡੀ ਤੁਸੀਂ ਵੀ ਲਗਾ ਲਓ।
ਡੇਢ ਮੇਰੇ ਲਾ ਦੇ ਵਿੱਚ।
ਲਓ ਜੀ, ਰੰਗ ਉਧਰ ਘੁਲ ਰਿਹਾ, ਇੱਧਰ ਰੰਗ ਲੱਗ ਰਿਹਾ ਸਿਰ ਨੂੰ। ਕੰਧਾਂ ਨੂੰ ਰੰਗ ਲਾਇਆ ਨਹੀਂ ਤੇ ਸਿਰ ਨੂੰ ਰੰਗ ਲੱਗਣਾ ਸ਼ੁਰੂ ਹੋ ਗਿਆ।
ਸਿਰ ਦੀ ਮੁਰੰਮਤ ਕਰੋ।
ਮਹਿੰਦੀ ਲਗਾ ਰਹੀ ਆ ਮਾਤਾ ਸਾਡੀ, ਮੰਮੀ ਸਾਡੀ ਮਹਿੰਦੀ ਲਗਾ ਰਹੀ ਆ ਤੇ ਆਹ ਪਾਗਲ ਲਾ ਰਹੀ ਆ ਮਹਿੰਦੀ।
ਮਹਿੰਦੀ ਲਾਉਣਾ? ਹਾਂ, ਵਿੱਚੋਂ ਤਾਂ ਸਾਰੇ ਵਾਲ ਚਿੱਟੇ, ਮੋਹਰੇ ਮੋਹਰੇ ਹੁੰਦੇ ਕਾਲੇ ਕੀਤੇ ਦੇ।
ਮੂੰਹ ਪਿੱਛੇ ਲੱਗਦੀ ਨਹੀਂ ਤੇ
ਚਿੱਟੇ ਹੋਣੇ ਹੀ ਆ, ਤੇਰੇ ਵੀ ਤਾਂ ਇੱਕ ਦਿਨ ਹੋਣੇ ਹੀ ਆ।
ਮੈਂ ਕਿਹਾ ਕਿ ਨਹੀਂ ਹੋਣੇ, ਜਦੋਂ ਹੋਊ ਦੇਖੀ ਜਾਊ।
ਬੁਢਾਪਾ ਹੀ ਹੈ ਤਾਂ ਇਹ ਬੁਢਾਪਾ ਹੀ ਤਾਂ ਹੈਗਾ ਜਿਹੜਾ ਹਰ ਇੱਕ ਤੇ ਆਉਣਾ ਤੇ ਹਰ ਇੱਕ ਨੂੰ ਪਤਾ ਲੱਗਣਾ। ਇਸ ਕਰਕੇ ਬੁਢਾਪੇ 'ਚ ਹਰੇਕ ਦਾ ਸਾਥ ਦਿਓ, ਕਿਸੇ ਨਾਲ ਕੋਈ ਮਾੜੀ ਨਾ ਕਰੋ। ਚਿੱਟੇ ਤਾਂ ਦੀਦੇ ਨਹੀਂ ਤਾਂ ਕਾਲੇ ਦਿਸਦੇ ਸਾਰੇ,
ਆਹ ਤੇ ਤੈਨੂੰ ਮਹਿੰਦੀ ਦਾ ਮੋਰੇ ਮੋਰੇ ਕੀਤੇ ਆ,
ਮਗਰ ਕਾਲੇ।
ਕਿੱਥੇ ਆ?
ਮਗਰੋਂ ਸਾਰੇ ਚਿੱਟੇ ਹੋਏ ਆ।
ਛੱਡ ਪਰਾਂ ਹੁਣ, ਚਿੱਟੇ ਰਹਿਣ ਦੇ, ਹੁਣ ਕੀ ਕਰਨਾ ਕਾਲੇ ਕਰਕੇ, ਚਿੱਟੇ ਕਰਕੇ ਰੱਬ ਨੂੰ ਧਿਆਓ ਹੁਣ।
ਥੱਲੇ ਸਿਰ ਕਰ ਦੋ। ਹਾਂ, ਚਿੱਟੇ ਕਰਕੇ ਕਹਿੰਦੇ ਰੱਬ ਨੂੰ ਦਿਓ।
ਇੱਕ ਮਿੰਟ ਆਇਆ ਕਹਿੰਦਾ ਫੈਸ਼ਨ ਚੜਿਆ ਤੁਹਾਡੀ ਸੱਸ ਨੂੰ ਚੰਗਾ।
ਕੌਣ ਕਹਿੰਦਾ?
ਨਿੱਤ ਨਵਾਂ ਸੂਟ ਰੰਗ ਬਰੰਗਾ ਪਾਉਂਦੀ ਕਹਿੰਦੇ।
ਉਹ ਮੰਮੀ ਉਹੀ ਹੋਈ ਹੈ, ਉਹੀ ਉਹੀ ਹੋਈ, ਹੋਰ ਕੌਣ
ਆਹ ਉਹ ਤਾਂ ਨਹੀਂ ਕਹਿੰਦੀ ਕਿਤੇ।
ਪਤਾ ਨਹੀਂ ਤੇਰੀ ਕੋਈ ਦੁਸ਼ਮਣ ਹੋਣੀ ਆ।
ਉਹ ਹੀ ਹੋਣੀ ਮੈਨੂੰ ਲੱਗਦਾ।
ਜਿਹਨਾਂ ਤੇਰੀ ਲੱਗਦੀ ਉਹੀ ਹੋਣੀ ਆ।
ਜਿਹੜੀ ਕਹਿੰਦੀ ਨਵੇਂ ਸੂਟ ਪਾਉਂਦੀ।
ਹਾਂ
ਨਿੱਤ ਨਵਾਂ ਪਾ ਗਿਆ।
ਇਹ ਹਰ ਵੀਡੀਓ ਨਵਾਂ ਸੂਟ ਪਾਇਆ ਹੁੰਦਾ ਹੈ, ਹਰ ਵੀਡੀਓ 'ਚ ਨਵਾਂ ਸੂਟ ਪਾਇਆ।
ਲੱਗ ਗਈ।
ਮੈਂ ਉੱਤੇ ਲੱਗ ਜਾਣੀ ਆ।
ਅਜੇ ਕਿਤੇ ਉਹਨਾਂ ਦਾ ਸਾਰਾ ਸਿਰ ਅੱਗੇ ਪਿਆ ਜੀ।
ਇਹ ਚਿੱਟੇ ਚਿੱਟੇ ਉਹ ਪਹਿਲਾਂ ਕਾਲੇ ਕਲਰ ਦੇ ਹੀ ਆ।
ਫਟੇ ਰੱਖ ਲੈ ਆਰਾਮ ਨਾਲ।
ਬੜੇ ਮਾਡਰਨ ਸਾਸੂ ਮੰਮੀ ਮੇਰੀ।
ਆਹੋ।
ਹਾਂ,
ਮੰਮੀ ਰੱਖ ਵੀ ਲੈਣੇ ਆ।
ਉਹ ਰੱਖ ਲਾ ਤੇ ਇੱਕ ਦਿਨ ਵੀ ਲਾਹ ਦੇ ਲੋਕਾਂ ਨੇ।
ਉਹਦਾ ਮੰਮੀ ਸਾਡੀ ਮੰਨਦੀ ਘੱਟ ਹੀ ਹੁੰਦੀ ਆ।
ਲੋਕਾਂ ਨੇ ਪਰਵਾਹ ਥੋੜੀ ਕਰੀਦੀ ਆ,
ਆਪਾਂ ਨੀ ਕਰੀ ਪਰਵਾਹ।
ਮੰਮੀ ਅੱਗੇ ਵੀ ਨਹੀਂ ਕਰਦੀ।
ਅੱਗੇ ਵੀ ਨਹੀਂ ਕਰਦੀ ਹੁਣ ਵੀ ਨਹੀਂ ਕਰਨੀ।
ਰੋਜ਼ ਪਲਾਜੋ
ਨਹੀਂ।
ਪਲਾਜੋ ਦਾ ਸ਼ੁਕਰ ਕਰੋ ਕਿ ਇਹ ਚੰਡੀਗੜ੍ਹ ਵਾਲੀ ਸਾਈਡ ਨਹੀਂ ਕਿਤੇ ਗਈ, ਨਹੀਂ ਤਾਂ ਕੁਝ ਹੋਰ ਹੀ ਪਾਉਣਾ ਹੈਗਾ।
ਅੱਗੇ
ਇਹਦਾ ਇਹ ਹੈ ਕਿ ਪੰਜਾਬ ਤੱਕ ਹੀ ਰਹੀ ਹੈ ਹੱਦ।
ਪੰਜਾਬ 'ਚ ਵੀ ਨਵਾਂ ਹੀ ਫੈਸ਼ਨ ਹੁੰਦਾ ਮੰਮੀ ਸਾਡੀ ਦਾ। ਬਈ ਆਪਣੇ ਫੈਸ਼ਨ ਉਹ ਕਰਨੇ ਵੀ ਚਾਹੀਦੇ, ਸ਼ੌਂਕ ਪਕਾਉਣੇ ਵੀ ਚਾਹੀਦੇ ਆ। ਮੰਮੀ ਸਾਡੇ ਸ਼ੌਂਕ ਆ ਬਈ,
ਤੇ ਤੁਸੀਂ ਵੀ ਦੱਸੋ ਕਮੈਂਟ ਬਾਕਸ ਵਿੱਚ ਕੌਣ ਕੌਣ ਮਹਿੰਦੀ ਲਾਉਣ ਵਾਲਾ ਹੋ ਗਿਆ ਹੈ,
ਲਾਉਣ ਵਾਲਾ ਹੋ ਗਿਆ ਆ।
ਕਿਹਦੀ ਕਿਹਦੀ ਕਿੰਨੀ ਏਜ ਹੋ ਗਈ ਆ, ਕਿਹਦੇ ਕਿਹਦੇ ਵਾਲ ਚਿੱਟੇ ਹੋ ਗਏ ਆ। ਮੇਰੇ ਤਾਂ ਆਪ ਚਿੱਟੇ ਹੋ ਗਏ ਆ
ਮੇਰੇ ਨਹੀਂ ਤਾਂ ਹੋਇਆ, ਰੱਬ ਦੀ ਕਿਰਪਾ।
27 28 ਸਾਲਾਂ ਦੀ ਉਮਰ 'ਚ।
ਹੁਣ ਆਪਣੇ ਆ ਹੁਣ
ਉਮਰ ਦੇ ਹਿਸਾਬ ਨਾਲ ਹੋਣੇ ਹੀ ਆ, ਸਾਰਿਆਂ ਦੇ ਹੋਣੇ ਆ।
ਉਮਰ ਨਾਲ ਨਹੀਂ, ਕਈਆਂ ਦੇ ਉਦਾਂ ਹੀ ਹੋ ਜਾਂਦੇ ਚਿੱਟੇ, ਉਦਾਂ ਹੀ ਚਿੱਟੇ ਹੋ ਜਾਂਦੇ ਆ।
ਕਈਆਂ ਦੇ ਉਦਾਂ ਹੀ ਹੋ ਜਾਂਦੇ ਆ। ਉਹ ਜੱਸੀ ਦੇ ਕਿੰਨੇ ਆ,
ਆਹ ਤਾਂ ਫੇਰ ਉਹਦੀ ਕਿਹੜੀ ਇੰਨੀ ਉਮਰ।
ਤੇ ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ।
ਬੰਨੂ ਦੇ
ਤੇ ਅਸੀਂ ਪਹਿਲੇ ਸਿਰ ਰੰਗ ਲਈਏ ਤੇ ਫਿਰ ਕੰਧਾਂ ਰੰਗਦੇ ਆ ਜੀ। ਤੇ ਚੂਨਾ ਸਾਡਾ ਇਧਰ ਘੁਲ ਗਿਆ ਜੀ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਆ।
ਪਹਿਲਾਂ ਮਾਂ
ਆਹ ਦੇਖੋ ਜੀ, ਲਓ ਜੀ, ਲਓ ਜੀ, ਹੋ ਗਿਆ ਜੀ, ਚੂਨਾ ਰਲ ਗਿਆ ਜੀ। ਆ ਸਾਡਾ ਚੂਨਾ ਘੁਲ ਗਿਆ ਆ ਤੇ ਆਪਾਂ ਇਹਦਾ ਹੁਣ ਰੰਗ ਕਰਾਂਗੇ। ਪਹਿਲੇ ਬੁਰਸ਼ ਲੱਭਦੇ ਹਾਂ ਕਿੱਥੇ ਹੈਗੇ ਆ, ਜੇ ਨਹੀਂ ਬੁਰਸ਼ ਲੱਭੇ ਤਾਂ ਫਿਰ ਸਾਨੂੰ ਬੁਰਸ਼ ਨਿਊ ਲੈ ਕੇ ਆਉਣੇ ਪੈਣੇ ਆ।
ਤੇ ਅਸੀਂ ਕਰਾਂਗੇ ਅੱਜ ਰਸੋਈ ਦੇ ਵਿੱਚ ਰੰਗ, ਜਿਹੜੀਆਂ ਕੰਧਾਂ ਖਰਾਬ ਆ ਉਹ ਸਾਰੀਆਂ ਸਹੀ ਕਰਾਂਗੇ। ਤੁਹਾਡਾ ਮੈਂ ਨਜ਼ਰ ਮਾਰ ਦੇਣਾ ਰਸੋਈ ਦੇ ਵਿੱਚ ਵੀ। ਆਹ ਰਸੋਈ ਦੀ ਲੁੱਕ ਆ ਜੀ, ਜੋ ਜੋ ਇਹਦੇ ਵਿੱਚ ਤੁਹਾਨੂੰ ਨਹੀਂ ਸਹੀ ਲੱਗ ਰਿਹਾ ਉਹਨੂੰ ਅੱਜ ਆਪਾਂ ਸਹੀ ਕਰ ਦੇਣਾ ਆ। ਤੇ ਬਾਕੀ ਦਾ ਬਹੁਤ ਸਾਰਾ ਪਿਆਰ ਮਿਲਿਆ ਤੁਹਾਡਾ ਕਿ ਰਸੋਈ ਬਹੁਤ ਵਧੀਆ ਕਰਤੀ ਆ, ਤੁਹਾਡੇ ਪਿਆਰ ਨਾਲ ਹੀ ਆ ਜੀ ਜੋ ਵੀ ਆ।
ਨਹੀਂ ਆ ਜਿੱਥੇ ਰੰਗ ਕਰਨਾ ਫਿਰ ਜਿਹੜੇ ਨਹੀਂ ਚਾਹੀਦੇ ਸਾਰੇ ਚੱਕ ਰੱਖ ਦੇਣੇ।
ਤੇ ਭਾਂਡੇ ਵੀ ਚੱਕਣੇ ਪੈਣੇ ਆ ਤੇ ਸਾਰੇ, ਤੇ ਸਾਰਾ ਕੁਝ ਕਰਨਾ ਪੈਣਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਪਿਆਰਾ ਜਿਹਾ ਕਮੈਂਟ ਕਰਿਓ ਤੇ ਬਲੌਗ ਨਾਲ ਇੱਦਾਂ ਸਾਰੇ ਜਣੇ ਬਣੇ ਰਹੋ। ਤੇ ਅਸੀਂ ਹੁਣ ਕਰਨ ਲੱਗੇ ਆ ਅੱਗੇ ਰੰਗ ਦਾ ਟ੍ਰੀਟਮੈਂਟ ਸਾਰਾ। ਮਹਿੰਦੀ ਲੱਗ ਚੱਲੀ ਆ, ਬਸ ਲੱਗ ਜਾਣੀ ਸਾਰੀ, ਤਾਂ ਫਿਰ ਆਪਾਂ ਕਰ
ਸਾਡਾ ਚੂਨਾ ਰੈਡੀ ਹੋ ਗਿਆ ਆ, ਮੈਂ ਥੱਲੇ ਡੋਲ ਦਿੱਤਾ। ਲਓ ਜੀ, ਰੰਗ ਹੋ ਗਿਆ ਰੈਡੀ ਸ਼ੈਡੀ, ਇੰਡੀਆ ਗੋ। ਕੰਮ ਕਰ ਦਿੱਤਾ ਸਟਾਰਟ।
ਬੁਰਸ਼ ਦੇਖੋ ਕਿੱਥੇ ਆ।
ਬਣ ਜੂਗਾ। ਇੱਧਰ ਬੁਰਸ਼ ਲੱਭ ਹੋ ਰਹੇ ਆ ਹੁਣ।
ਤੇ ਛਾਲਾਂ ਮਾਰਨ ਵੱਜ ਕਰੇ ਤੇ ਬੱਟ
ਦੇਖੋ ਪੁੱਠੇ ਪੰਗੇ। ਕਿੱਸੂ ਫਸ ਗਿਆ ਵਿੱਚ ਉਹਦੇ।
ਤੂੰ ਫਸ ਗਿਆ, ਪਾਪਾ ਨੇ ਕੀ ਪੰਗਾ ਪਾ।
ਤੈਨੂੰ ਕੱਢਿਆ ਬਾਹਰ। ਰਹਿਣ ਦੋ ਵਿੱਚ ਇਹਨੂੰ।
ਕਿਉਂ, ਕੀ ਗੱਲ?
ਖੇਲੀ ਪੱਧਰਾ ਕਰੋ ਜਾ ਕੇ ਰਸੋਈ, ਚਲੋ।
ਇਹ ਰੰਗ ਘੱਟ ਪਾਣੀ ਜ਼ਿਆਦਾ ਲੱਗਦਾ। ਰਸੋਈ ਹਰ ਵਾਰੀ ਮੈਂ ਪਤਲੀ ਕਰਿਆ ਕਰਾਂ।
ਇੱਧਰ ਕਰਨਾ ਪਹਿਲੇ,
ਹੋਰ
ਇੱਧਰ ਖਰਾਬ ਹੋ ਪੈਣਾ,
ਪਤਾ ਕੀ ਕਰਨਾ ਆ, ਅੱਧਾ ਅੱਜ ਕਰ ਲਾਂਗੇ, ਅੱਧਾ ਕੱਲ ਕਰ ਲਾਂਗੇ। ਸਟਾਰਟ ਤਾਂ ਕਰੀਏ ਯਾਰ, ਫੇਰ ਹੀ ਨਿਬੜੂ।
ਥੱਲੇ ਭਰ ਜਾਣਾ ਉਹਨਾਂ। ਜੀ ਅੱਜ ਆਪਾਂ ਰੰਗ ਕਰਨਗੇ ਸ਼ੁਰੂ ਪ੍ਰਮਾਤਮਾ ਦੀ ਕਿਰਪਾ ਨਾਲ। ਚੂਨਾ ਹੀ ਮਾਰਨ ਲੱਗੇ ਆ ਉਦਾਂ।
ਲਿਆਓ ਰੰਗ, ਲਿਆਓ ਫਿਰ ਮਾਰਾ।
ਤੇ ਰੰਗ ਮੈਂ ਲੈ ਕੇ ਆਉਣਾ ਪਾ ਕੇ।
ਲਓ ਬਈ, ਰੰਗ ਘੁਲਣ ਦਿਆ ਆ।
ਉਹ ਚੋਂਦਾ ਵੀ ਤਾਂ
ਲਓ ਜੀ, ਸ਼ੁਰੂਆਤ ਹੋ ਗਈ ਆ। ਵਾਹਿਗੁਰੂ ਸਤਨਾਮ ਵਾਹਿਗੁਰੂ।
ਲੈ ਵੀ ਸ਼ੁਰੂਆਤ ਕਰ ਪਹਿਲੇ ਤੂੰ। ਲਓ ਜੀ, ਸ਼ੁਰੂਆਤ ਕਰਾ ਲਈਏ ਆਪਾਂ ਇਹਨਾਂ ਕੋਲੋਂ ਤੇ ਅਸੀਂ ਕਰਦੇ ਹਾਂ।
ਉੱਪਰ ਚੜਾ ਮੈਂ।
ਪਹਿਲਾਂ ਨਿਚੋੜ ਕੇ ਬੁਰਸ਼ ਮਾਰ ਕੇ ਦੇਖ ਕਿੱਦਾਂ ਦਾ। ਪਹਿਲਾਂ ਸਾਫ਼ ਕਰਨੀ ਕੰਧ, ਉਦਾਂ ਇੱਕ ਮਾਰ ਦੇ ਇੱਕ ਜਾ ਕਿਤੇ। ਸ਼ੁਰੂ ਕਰ ਦੇ,
ਚੜ ਜੂਗਾ ਰੰਗ
ਬਸ ਛੱਡ ਦੇ ਹੁਣ।
ਯਾਰ, ਇੱਥੇ ਵਿਛਾਉਣਾ ਪੈਣਾ। ਇੱਥੇ ਬੋਰੇ ਵਿਛਾਤੇ ਆ। ਬੋਰੇ ਮੈਂ ਤਾਂ ਵਿਛਾਏ ਕਿਉਂਕਿ ਰੰਗ ਨਾਲ ਸਾਰਾ ਫੱਟਾ ਭਰ ਜਾਣਾ, ਇਸ ਕਰਕੇ ਬੋਰੇ ਵਿਛਾ ਦਿੱਤੇ ਆ। ਉਹ ਬੋਰਿਆਂ ਨਾਲ ਇਹ ਤਾਂ ਹੋਊਗਾ ਕਿ ਸਾਰਾ ਨਹੀਂ ਤਾਂ ਚੂਨੇ ਉਹ ਭਰ ਜਾਣਾ ਰੰਗ ਨਾਲ ਫੱਟਾ। ਸੋਹਣੇ ਹੋਣੇ ਤਾਂ ਨਹੀਂ ਕੀਤਾ ਸੀ ਸੀਮੈਂਟ ਲਾ।
ਵਾਹਿਗੁਰੂ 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 ਵਾਹਿਗੁਰੂ।
ਆ ਚੁੰਬਕ ਪਤਾ ਕਿਉਂ ਲਾਈ ਇੱਥੇ?
ਮੈਨੂੰ ਪਤਾ।
ਇਹ ਚੁੰਬਕ ਕਿਉਂ ਲਾਈ ਸੀਗੀ, ਦੱਸਿਓ ਕਮੈਂਟ ਬਾਕਸ ਵਿੱਚ।
ਜੇ ਨਾ ਪਤਾ ਲੱਗਾ ਤਾਂ ਮੈਂ ਜਵਾਬ ਜ਼ਰੂਰ ਦਊਂਗੀ ਕਮੈਂਟਾਂ ਦੇ, ਕਾਹਤੋਂ ਲਾਈ ਸੀ। ਹੁਣ ਸਾਰਾ ਕੁਝ ਸਾਫ਼ ਕਰਕੇ ਨਾ ਮੈਂ ਵੀ ਕਰਵਾ ਲੈਂਦੀ ਆ ਨਾ ਸਾਫ਼।
ਜਿੱਦਾਂ ਮੈਂ ਮਾਰਦਾ ਉਦਾਂ ਮਾਰ ਪੱਤੀ। ਘੱਟਾ ਪੈਣ ਦੇ ਆ ਕੁਝ ਬਣ ਜਾਣਾ ਨਹੀਂ।
ਕੁਝ ਲੈ ਕੇ ਆਉਂਦੀ ਉੱਪਰੋਂ। ਲਓ ਜੀ, ਸ਼ੁਰੂਆਤ ਹੋ ਚੁੱਕੀ ਆ ਰੰਗ ਦੀ ਤੇ ਹੁਣ ਸੰਘਣੇ ਨਾ ਯਾਰ ਵਧੀਆ ਹੋਊਗਾ, ਪਤਲਾ ਪਤਲਾ ਫਿਰ ਪਾਣੀ। ਇੱਧਰ ਮੰਮੀ ਵੀ ਆ ਗਏ।
ਕੱਢਣੇ ਆ ਡੱਬੇ ਡੁੱਬੇ ਕੱਢਣੇ ਬਾਹਰ।
ਹਾਂਜੀ, ਕੱਢ ਦੋ, ਨਹੀਂ ਤਾਂ ਮੈਂ ਕੱਢਾਂ। ਮੰਮੀ ਨੇ ਕੋਈ ਜਵਾਬ ਨਹੀਂ ਦਿੱਤਾ। ਦੇ ਲਓ, ਮੇਰੀ ਸੱਸ ਤਾਂ ਮੈਨੂੰ ਆਪ ਹੀ ਨਹੀਂ ਕੰਮ ਕਰਨ ਦਿੰਦੀ, ਮੈਂ ਕੀ ਹੁਣ ਕਰਾਂ? ਕੁਛ ਕਰ ਨਹੀਂ ਸਕਦੀ ਹਨਾ। ਬੋਲਦੇ ਨਹੀਂ ਹਨਾ, ਕਰ ਸਕਦੀ ਕੁਛ?
ਨਾ।
ਨਾ ਨਾ ਹੀ ਕਹਿੰਦੇ ਨਹੀਂ ਕਰ ਸਕਦੀ ਕੁਛ ਹੈ। ਕਹਿੰਦੇ ਆਪਣੀ ਸੱਸ ਨੂੰ ਕੰਮ ਲਾਈ ਰੱਖਦੀ, ਆਪੂ ਵਿਹਲੀ ਫਿਰਦੀ ਹੈ ਸਾਰੀ ਦਿਹਾੜੀ। ਮੰਮੀ, ਮੈਂ ਕਿੱਥੇ ਫਿਰਦੀ, ਦੱਸੋ ਤੁਸੀਂ, ਕਿੱਥੇ ਫਿਰਦੀ ਮੈਂ? ਘਰੇ ਤਾਂ ਹੁੰਨੀ ਮੈਂ।
ਆਹੋ, ਉਹਨੇ ਕਿਹੜਾ ਕਹਿ ਦਿੱਤਾ ਸਹੀ।
ਦੱਸ। ਲਓ ਜੀ, ਰੰਗ ਹੋਣ ਦਿਆ ਆ ਹੁਣ ਤੇ ਇੱਥੋਂ ਸਾਰੇ ਰੰਗ ਹੁਣ ਉੱਪਰੋਂ ਯਾਰ ਕਾਲਾ ਕਿੰਨਾ ਹੋਇਆ ਛੱਤ ਆ, ਦੇਖੋ ਆ ਛੱਤ ਆ ਕਿੰਨੀ ਕਾਲੀ ਹੋਈ ਨਾ। ਮੈਂ ਕਹਿੰਦੀ ਉੱਪਰ ਪਹਿਲਾਂ ਛੱਤ ਕਰ ਲੈਣੀ ਸੀ ਸੈਲਫ ਦੀ ਬੈਠ ਕੇ। ਕੀ ਕਹਿੰਦੇ ਆ, ਹਾਂ ਕਿ ਨਾ?
ਦੇਖ ਲੈਂਦੇ ਹਾਂ, ਪਹਿਲੇ ਇੱਕ ਕੋਟ ਦਾ ਮਾਰ ਕੇ ਦੇਖੀਏ।
ਯਾਰ ਇੱਥੇ ਬੈਠ ਕੇ ਤੇ ਕੂਲਰ ਲਾਉਣਾ ਚਾਹੀਦਾ ਨਾ।
ਇੱਕ ਕੋਟ ਦਾ ਪਹਿਲਾਂ ਮਾਰ ਕੇ ਦੇਖ ਲੈ ਕੀ
ਇਹ ਕੰਮ ਕਰਨਾ ਸੀਗਾ।
ਹੈ।
ਬਣਦਾ।
ਕੂਲਰ ਨਾਲੋਂ ਬਾਹਰ ਕੱਢ ਕੇ ਜਾ। ਆਹ ਕੁੜੀ ਦਾ ਵਿਹਲੇ ਨੀ ਪੈਂਦੀ, ਕੰਮ ਕੀ ਕਰਨਾ।
ਉਹ ਗਰਮੀ ਆ। ਇਹਨੇ ਕੁਝ ਕਰਨ ਦੇਣਾ ਇਹਦਾ, ਇੱਕ ਜਣਾ ਤਾਂ ਇਹਨੂੰ ਚਾਹੀਦਾ।
ਇਹ ਆਪ
ਡੈਡੀ ਕਿੱਥੇ ਚਲੇ ਗਏ? ਡੈਡੀ ਨੂੰ ਫੜਾ ਦਿਓ ਜਸਲੀਨ, ਡੈਡੀ ਨੂੰ ਫੜਾਉਣੀ ਪੈਣੀ ਹੁਣ।
ਏਦਾਂ ਦੇ ਦੋ ਡੱਬਿਆਂ ਨੂੰ ਕਿਤੇ ਗੱਲ ਬਣਨੀ, ਦੇ ਦੋ ਫੜੀ ਜਾ ਕੇ।
ਲੋ ਵੀ ਦੋਸਤੋ, ਇਹ ਚੂਨਾ ਆ ਤੇ ਦੇਖਦੇ ਚੜਦਾ ਕਿ ਨਹੀਂ ਚੜਦਾ। ਮੈਨੂੰ ਤਾਂ ਲੱਗਦਾ ਨਹੀਂ ਚੜੂਗਾ, ਜਿਸ ਹਿਸਾਬ ਨਾਲ ਹੋ ਰਿਹਾ ਕੰਮ। ਦੇਖੋ ਚੜਦਾ ਕਿ ਨਹੀਂ ਚੜਦਾ ਹੈਗਾ ਇਹ।
ਵੀ ਜਿੰਨੇ ਜੋਗੇ ਹੀ ਆਪਾਂ ਤਾਂ ਫੇਰ ਉਹੀ ਫੇਰਨਾ, ਹੁਣ ਕੀ ਕਰਨਾ, ਫਾਹਾ ਥੋੜੀ ਲੈਣਾ ਹਨਾ। ਹਾਂ ਵੀ ਛਿੱਟੇ ਪਾ ਵੀ ਉੱਤੇ ਇੱਥੋਂ।
ਉਹ ਕੁੜੀ ਤਾਂ ਮੰਨਦੀ ਨੀ ਕੁੜੀ।
ਇਹ ਕਿੱਥੇ ਤੋਂ ਮੰਨਣਾ?
ਪੀਲੀ ਮਿੱਟੀ ਨਾ ਪਾਣੀ ਪਾਵੇ ਵਿੱਚ, ਪੀਲਾ ਰੰਗ ਆ, ਪੀਲੇ ਤੇ ਚੜਦਾ ਹੀ ਨਹੀਂ।
ਉਹ ਇਹ ਟਿਊਬਾਂ ਪਈਆਂ ਤੇ ਪਾ ਲਓ ਕੋਈ।
ਸਾਰੇ ਡੱਬੇ ਰੱਖਣੇ ਪੈਣੇ ਬਾਹਰ, ਕਿਉਂਕਿ ਸਾਰੇ ਰੰਗ ਕਰਨਾ ਪੈਣਾ ਨਾ ਫਿਰ। ਕੀਤਾ ਹੁਣ ਉਹਨਾਂ ਕਰੇ ਦੋ ਲੱਡੂ ਵੱਧ ਦਈ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਸਹੀ ਆ ਰੰਗ ਫੇ ਹੈ?
ਹੋਰ ਬਾਅਦ ਚ ਚੜਦਾ ਹੁੰਦਾ ਇਹ।
ਉਹੀ ਬਾਅਦ ਚ ਚੜੂਗਾ, ਹੁਣੇ ਥੋੜੀ ਦਿਖਣਾ ਆਪਣਾ ਇਹ। ਡੈਡੀ ਹੋਏ ਜਸਲੀਨ ਨੂੰ ਫੜ ਲਓ। ਲੈ ਲੈ ਡੈਡੀ ਤੇ ਲੈ, ਮੰਮੀ ਡੈਡੀ ਕਿਤੇ ਲੈ। ਕੀ ਕਰੀਏ?
ਇਹ ਤਾਂ
ਡੈਡੀ ਕਹਿੰਦੇ ਔਖਾ ਹੈ ਬਿਟਵਾ, ਕਿਆ ਕਰੇ ਕਿਆ ਨਾ ਕਰੇ ਬਿਟਵਾ। ਖਾਲੀ ਕਰ ਦਨੇ ਤਿੰਨੇ ਨਾ ਤੇ ਰੰਗ ਕਰਨਾ, ਇੱਥੇ ਵੀ ਸਾਰੇ ਰੰਗ ਕਰਨਾ। ਫਿਰ ਡੱਬੇ ਜਿਹੜੇ ਬਾਹਰ ਅਸੀਂ ਰੱਖ ਦਿੱਤੇ ਆ,
ਡੱਬੇ ਹੁਣ ਉਦਾਂ ਰੱਖਿਓ, ਸਾਫ਼ ਕਰਕੇ ਰੱਖਿਓ ਜਿਹੜਾ ਰੱਖਣਾ।
ਡੱਬੇ ਜਿਹੜੇ ਜਿਹੜੇ ਮੇਨ ਆ ਨਾ ਉਹੀ ਰੱਖਣੇ ਪੰਜ ਛੇ, ਬਾਕੀ ਸਾਰੇ ਡੱਬੇ ਸੁੱਟ ਦੇਣੇ।
ਐਵੇਂ ਗੰਦ ਪਾ
ਉਹੀ ਸਲੀਨ ਨੇ ਚੂੜੀਆਂ ਪਾਈਆਂ। ਜਸਲੀਨ ਦਿਖਾ ਬੁੱਢੂ, ਆ ਕਿੰਨੀ ਸੋਹਣੀਆਂ ਲੱਗਦੀਆਂ। ਵਾਹ, ਕੰਮ ਕਰਕੇ ਅੱਕ ਗਏ, ਗਰਮੀ ਨਾਲ ਬੁਰਾ ਹਾਲ ਹੋ ਗਿਆ,
ਕਿੱਦਾਂ ਪਾਰੋ
ਬਹੁਤ ਬੁਰਾ ਹਾਲ। ਅੱਜ ਜ਼ਿਆਦਾ ਗਰਮੀ ਆ
ਅੱਜ ਤੇ ਗਏ, ਅੱਜ ਬਹੁਤ ਹੋ ਗਿਆ। ਅੱਜ ਜ਼ਿਆਦਾ ਨਹੀਂ ਆਇਆ ਇਹ ਸਮਾਂ। ਕਿੱਦਾਂ ਪਾਰੋ
ਲੱਗਦਾ, ਮੀਂਹ ਕਿਤੇ ਪੈਂਦਾ ਸਾਡੇ ਤਾਂ। ਹਾਏ ਗਰਮੀ ਬਹੁਤ ਹੋਈ, ਬੁਰਾ ਹਾਲ।
ਕਿੱਦਾਂ ਪਾ ਕੁੜੀਏ, ਕਿੱਦਾਂ ਪਾ ਕੁੜੀਏ।
ਬੋਲਦੇ ਨੂੰ ਗਰਮੀ ਬਹੁਤ ਆ,
ਆਹ ਜ਼ਿਆਦਾ ਖਰਾਬ ਕੰਮ।
ਬਹੁਤ ਬੁਰਾ ਹਾਲ ਹੋਇਆ। ਰੰਗ ਸਟਾਰਟ ਤਾਂ ਕਰ ਲਿਆ ਬਟ ਗਰਮੀ ਨਾਲ ਬੁਰਾ ਹਾਲ। ਇੱਧਰ ਰੰਗ ਚੱਲਣ ਦਿਆ ਤਾਂ ਉੱਧਰ ਗਰਮੀ ਨਾਲ ਬੁਰਾ ਹਾਲ। ਤੇ ਬਾਹਰ ਕੂਲਰ ਲਾਇਆ ਬੱਚਿਆਂ ਲਈ, ਮੈਂ ਕਿਹਾ ਬੱਚਿਆਂ ਲਈ ਤਾਂ ਕੂਲਰ ਲਾਓ, ਇੰਨੀ ਗਰਮੀ ਦੇ ਨਿਆਣਿਆਂ ਨੇ ਭੇਜਣਾ।
ਫਰਿੱਜ ਬੰਦ ਕਰ, ਖੁੱਲੀ ਆ। ਜਿਹੜੀ ਸਾਫ਼ ਕਰਨਾ ਉਹਨਾਂ ਚੜੀ ਜਾਂਦਾ ਰੰਗ, ਇੱਥੇ ਚੜਦਾ ਹੀ ਨਹੀਂ।
ਐਵੇਂ ਤੇ ਬਾਅਦ ਚੜਨਾ ਕਿੱਥੇ ਸਾਫ ਚੜਿਆ, ਉਹ ਤਾਂ ਪਹਿਲਾਂ ਦਾ ਆਇਆ
ਹਾਂ, ਆ ਦੇ।
ਉੱਪਰ ਨਾ। ਉਹ ਫਿਰ ਇੱਥੇ ਦੋ ਕੋੜ ਮਾਰਨੇ ਪੈਣੇ ਮੈਨੂੰ ਲੱਗਦਾ ਨਾ।
ਆਹ ਇੱਥੇ ਕਿੰਨਾ ਵਧੀਆ ਹੋਣ ਗਿਆ। ਜਿਹੜੀਆਂ ਕੰਧਾਂ ਖਰਾਬ ਆ ਉਹਨਾਂ ਦੇ ਨਹੀਂ ਚੜਨ ਦਿਆ, ਪੇਪਰ ਹੀ ਲੱਗਣਾ ਵਾ।
ਹਾਂ ਉਹ ਯਾਰ ਦੋ ਕੋੜ ਮਾਰਨੇ ਪੈਣੇ ਆ, ਕਿਉਂਕਿ ਖਰਾਬ ਵੀ ਯਾਰ ਜ਼ਿਆਦਾ ਹੋਈਆਂ, ਕਾਲੀਆਂ ਤਾਂ ਹੋਈਆਂ ਪਈਆਂ ਸੀ। ਕੰਧਾਂ ਕੀ ਕਰਨ, ਕੰਧਾਂ ਤਾਂ ਅੱਗੇ ਖੁਸ਼ ਹੋਣੀਆਂ ਅੱਜ, ਕਹਿੰਦੀਆਂ ਹੋਣੀਆਂ ਵਾਹ ਵੀ ਵਾਹ, ਸਾਡੇ ਵੀ ਰੰਗ ਕੀਤਾ ਇਹਨਾਂ ਨੇ, ਸਾਡਾ ਵੀ ਮੂੰਹ ਸਿਰ ਸਵਾਰਿਆ ਹਨਾ। ਆਏ ਹਾਏ ਹਾਏ, ਅੱਖ 'ਚ ਪਾਤਾ, ਦਿਮਾਗ ਖਰਾਬ ਆ ਖਰਾ ਆ।
ਆਹ ਦੇਖ ਲਓ।
ਅੱਖਾਂ ਤੇ ਤੁਸੀਂ ਮਾਰ ਦਿੱਤਾ ਰੰਗ ਮੇਰੇ।
ਤੇ ਮੇਰੇ ਪਏ ਆ, ਦੋ ਤਿੰਨ ਵਾਰੀ ਪਏ ਮੇਰੇ ਤਾਂ।
ਹਾਏ।
ਮੂੰਹ 'ਚ ਪਾਣੀ ਭਰ ਕੇ ਫੇਰ ਅੱਖਾਂ ਛਿੱਟੇ ਮਾਰੋ। ਮੂੰਹ 'ਚ ਪਹਿਲਾਂ ਪਾਣੀ ਭਰ, ਸਾਫ ਪਾਣੀ ਭਰ ਲਾ ਮੂੰਹ 'ਚ, ਅੱਖਾਂ ਛਿੱਟੇ ਮਾਰ, ਫੇਰ ਹੋਣੀ ਉਹ ਸਹੀ।
ਹਾਏ।
ਹੋਰ ਹੀ ਕੰਮ ਪਾ ਲਿਆ ਤੂੰ ਉਹਦੇ ਵਿੱਚ।
ਤੁਸੀਂ ਪਾਇਆ ਇਹ।
ਮੈਂ ਜਾਣ ਕੇ ਪਾਇਆ ਤੇਰੇ ਅੱਖਾਂ ਛਿੱਟੇ, ਦੱਸ।
ਤੇ ਤੁਹਾਨੂੰ ਪਤਾ ਨਹੀਂ ਮੈਂ ਖੜੀ ਆ ਉੱਥੇ।
ਲੈ, ਮੈਂ ਕੈਮਰਾ ਲਾਇਆ ਉੱਥੇ।
ਹੋਇਆ ਪਿਆ।
ਬਰਫ ਦਿਖਾ ਇੱਧਰ। ਕੁਛ ਨਹੀਂ ਹਟ ਜਾਣਾ ਹੋਇਆ। ਚੱਲ ਚੱਲ ਆ ਯਾਰ, ਛੇਤੀ, ਕੰਮ ਕਰਨ ਵਾਲਾ ਬਹੁਤ ਮੁੱਕਣ ਵਾਲਾ। ਉਹੀ ਤਾਂ ਨਹੀਂ ਚੂਨੇ ਜਿਹੜਾ ਹੱਥ ਲਾਈ ਜਾਂਦੇ ਅੱਖਾਂ ਨੂੰ।
ਹਾਏ, ਹੁਣ ਮੈਨੂੰ 2 ਮਿੰਟ ਕੂਲਰ 'ਚ ਬੈਠਣਾ ਪੈਣਾ ਮੋਰੇ।
ਲਓ ਜੀ, ਦੀ ਅੱਖ 'ਚ ਪੈ ਗਿਆ ਚੂਨਾ।
ਹੁਣ ਮੈਨੂੰ ਰੈਸਟ ਕਰਨੀ ਪੈਣੀ ਘੰਟਾ ਇੱਕ।
ਮੇਰੇ 20 ਵਾਰੀ ਪਿਆ ਅੱਖ 'ਚ ਚੂਨਾ।
ਥੱਲੇ ਬੈਠੀ ਆ।
ਗਰਮੀ ਬਹੁਤ ਮਿੱਤਰੋ, ਰੰਗ ਦਾ ਕੰਮ ਪਾ ਤਾਂ ਲਿਆ ਆਪਾਂ ਅੰਦਰ, ਗਰਮੀ ਬਹੁਤ ਆ ਰਸੋਈ 'ਚ, ਸਾਹ ਨਹੀਂ ਆਉਣ ਡਿਆ ਵੀ ਕਿਤੇ ਵੀ।
ਇੱਧਰ ਰੱਖ ਦਾਂਗੇ, ਇੱਧਰ ਰੱਖ।
ਬਹੁਤ ਬੁਰਾ ਹਾਲ ਹੁੰਦਿਆ।
ਥੋੜਾ ਨਹੀਂ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਪਤਾ ਕੀ ਗੱਲ ਆ, ਆਪੂ ਤਾਂ ਬੰਦਾ ਕੱਢ ਲੈ, ਨਿਆਣਿਆਂ ਨਾਲ ਬਹੁਤ ਔਖਾ। ਨਿਆਣੇ ਹੁਣ ਕੱਲ ਸਵੇਰੇ ਲੱਗ ਜਾਂਗੇ, ਫਿਰ ਸ਼ਾਮ ਨੂੰ ਕਰ ਲਾਂਗੇ। ਮੈਂ ਕਹਿੰਦੀ ਸ਼ਾਮ ਨੂੰ ਜ਼ਿਆਦਾ ਗਰਮੀ ਹੁੰਦੀ ਸਵੇਰ ਨਾਲੋਂ।
ਸ਼ਾਮ ਨੂੰ ਜ਼ਿਆਦਾ ਹੁੰਦੀ, ਸਵੇਰੇ ਨਹੀਂ ਇੰਨੀ ਗਰਮੀ ਹੁੰਦੀ।
ਸਵੇਰੇ ਸਵੇਰੇ ਜੇ ਕਰ ਲੈਂਦੇ ਨਾ ਚੰਗੇ ਰਹਿੰਦੇ। ਮੈਂ ਸਵੇਰੇ ਕਿਹਾ ਵੀ ਸੀ, ਮੈਂ ਕਿਹਾ ਹੁਣ ਕਰ ਲਓ।
ਸਵੇਰੇ ਘੱਟ ਸੀ। ਸਵੇਰੇ ਫਿਰ ਕੁੜੀ ਨੂੰ ਛੱਡ ਚੱਲ ਕੇ, ਲੈਣ ਚੱਲ ਗਏ। ਓਏ ਉਹ ਫਿਰ ਤਾਂ ਕੱਲ ਚੱਲ ਛੁੱਟੀ ਆ, ਕੱਲ ਨੂੰ ਵੱਟ ਵੇਲਣਾ।
ਕੱਲ੍ਹ ਦੀ ਕੱਲ੍ਹ ਛੁੱਟੀ ਹੈ।
ਸ਼ਨੀਵਾਰ ਨੀ ਕੱਲ ਨੂੰ?
ਕੱਲ੍ਹ ਸ਼ਨੀਵਾਰ ਆ ਗਿਆ।
ਹੋਰ ਸ਼ਨੀਵਾਰ ਝੱਟ ਹੀ ਆ ਜਾਂਦਾ ਨਾ, ਤਾਂ ਹੀ ਤਾਂ ਉਹ ਕਹਿੰਦੇ ਸੀ ਚੰਡੀਗੜ੍ਹ।
ਚੰਡੀਗੜ੍ਹ ਇਨਵਾਈਟ ਕੀਤਾ ਸਾਨੂੰ ਦੀਦੀ ਹੁਣੀ, ਬਟ ਹੁਣ ਉੱਥੇ ਗਰਮੀ ਕਰਕੇ ਨਹੀਂ ਜਾ ਰਹੇ ਆਪਾਂ। ਇਨਵਾਈਟ ਤਾਂ ਬਹੁਤ ਟਾਈਮ ਦਾ ਕੀਤਾ ਆ, ਤੇ ਆਪਾਂ ਕਿਹਾ ਸਰਦੀ ਸਟਾਰਟ ਹੋਊਗੀ ਤਾਂ ਫੇਰ ਆਵਾਂਗੇ। ਤੇ ਦੀਦੀ ਜੀ ਸੌਰੀ, ਆਪਾਂ ਜਦੋਂ ਸਰਦੀ ਸਟਾਰਟ ਹੋਊਗੀ ਫਿਰ ਆਵਾਂਗੇ।
ਲਗਾ ਠੰਡ, ਆਪਾਂ ਨਹੀਂ ਜਾਣਾ।
ਤੇ
ਲਗਾ ਠੰਡ, ਆਪਾਂ ਨਹੀਂ ਜਾਣਾ।
ਪਰ ਉਹਨਾਂ ਨੂੰ ਹਲੇ ਕੁਝ ਕਿਹਾ ਨਹੀਂ ਹਲੇ। ਅੱਗੇ ਅੱਗੇ ਵੀ ਜਵਾਬ ਦੇਤਾ ਸੀ, ਉਦੋਂ ਵੀ
ਦੱਸਿਆ ਨਹੀਂ ਉੱਦਾਂ ਆਪਾਂ ਉਹਨਾਂ ਨੂੰ, ਤੇ ਕੋਈ ਗੱਲ ਨਹੀਂ, ਦੱਸ ਦਾਂਗੇ ਉਹਨਾਂ ਨੂੰ। ਤੇ ਤੁਸੀਂ ਸਾਡੇ ਵਲੌਗਸ ਨਾਲ ਇੱਦਾਂ ਬਣੇ ਰਿਹਾ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਬਣੇ ਹੀ ਰਹਿੰਦੇ ਆ, ਤੁਹਾਨੂੰ ਪਤਾ ਲੱਗਦਾ।
ਤੇ ਬਹੁਤ ਸਾਰਾ ਤੁਹਾਡਾ ਪਿਆਰ ਮਿਲ ਰਿਹਾ ਸਾਨੂੰ, ਤੇ
ਸਾਰੇ ਕਹਿੰਦੇ ਰਸੋਈ ਬੜੀ ਸੋਹਣੀ ਕਰਤੀ। ਹੁਣ ਤੁਸੀਂ ਰੰਗ ਕਰਕੇ ਦੇਖੋ ਕਿੰਨੀ ਵਧੀਆ ਲੱਗਣੀ।
ਤੁਹਾਡਾ ਅਸੀਂ ਦਿਲੋਂ
ਮੈਂ ਤਾਂ ਅੱਗੇ ਦੇਖਣਾ ਚਾਹੁੰਦੀ ਹਾਂ ਰਸੋਈ ਜੇ ਰੰਗ ਕੀਤੀ ਹੋਵੇ, ਫਿਰ ਮੈਂ ਨਾ ਵਧੀਆ ਤਰੀਕੇ ਨਾਲ ਰਸੋਈ ਤਿਆਰ ਕਰਨੀ।
ਪਿਆਰ ਕਰਦੇ ਹਾਂ, thank you ਕਰਦੇ ਹਾਂ ਤੁਹਾਨੂੰ।
ਜਦੋਂ ਰਸੋਈ ਸਾਡੀ ਪੂਰੀ ਤਿਆਰ ਹੋ ਗਈ ਨਾ, ਰੰਗ ਰੁੰਗ ਹੋ ਗਿਆ, ਫਿਰ ਮੈਂ ਪਤਾ ਕੀ ਕਰਨਾ, ਫਿਰ ਨਾ ਮੈਂ ਸਾਰੇ ਜਿੱਦਾਂ ਨਾ ਉਹ ਲਾ ਲੈਣੀਆਂ ਕਿੱਲਾਂ ਉੱਥੇ, ਜਿੱਦਾਂ ਪੌਣੇ ਟੰਗਣ ਲਈ ਅਲੱਗ ਬਣਾ ਲੈਣੀ, ਚਮਚੇ ਟੰਗਣ ਲਈ ਅਲੱਗ, ਕੜਛੀਆਂ ਟੰਗਣ ਲਈ ਅਲੱਗ ਬਣਾ ਲੈਣਾ।
ਸਹੀ।
ਤੇ ਤੁਸੀਂ ਦੇਖਿਓ ਰਸੋਈ ਘੈਂਟ ਬਣਾਉਣੀ, ਘੈਂਟ। ਉਹ ਵੀ ਕੋਈ ਖਰਚਾ ਨਹੀਂ ਕਰਨਾ।
ਉਹ ਲਾਣਾ ਏਦਾਂ ਖੁੱਲਣ ਵਾਲਾ ਵੀ ਲਾਣਾ, ਏਦਾਂ ਖੁੱਲਿਆ ਵਿੱਚ ਸਮਾਨ ਉਧਰੋਂ ਖੁੱਲਿਆ, ਤਾਂ ਕਿ ਆਪਣੇ ਆਪ ਬੰਦ
ਛੇਤੀ ਖਾ ਲਾ, ਅੱਗੇ ਆ ਨਾ ਲਿਆ।
ਉਹ ਨਹੀਂ ਲੱਗਣਾ ਹੈਗਾ। ਹਾਂ, ਐ ਝੂਠੇ ਦਲਾਸੇ ਨੀ ਦੇਣੇ, ਉਹ ਨਹੀਂ ਲੱਗਣਾ ਹੱਲੇ ਤਾਂ, ਨਹੀਂ ਲੱਗਣਾ ਯਾਰ ਫਿਲਹਾਲ।
ਲੱਗੂਗਾ ਹੀ ਇੱਕ ਦਿਨ। ਚੱਲ ਹੁਣ ਅੰਦਰ ਜਾ ਕੇ ਕੰਮ ਕਰ ਜਿਹੜਾ ਕਰਨ ਵਾਲਾ ਰਹਿੰਦਾ,
ਚਲੋ ਉੱਠੋ। ਉਹ ਸ਼ਾਇਦ ਜਿਹੜਾ ਤੁਸੀਂ ਲਿਆ ਸੀ ਨਿਕੰਮਾ ਜਿਹਾ ਭਾਈ ਤੋਂ, ਕਾਲਾ ਕਿੱਦਾਂ ਹੋਇਆ ਪਿਆ।
ਚੱਲ ਜਾ।
ਹਾਂ, ਸਾਨਾ ਕੋਈ ਠੱਗੀ ਕਰ ਗਿਆ ਸੀਗਾ।
ਆਹ ਦੇ ਮੈਂ ਸ਼ਹਿਦ ਲਿਆ। ਇਹ ਆਹ ਸ਼ਹਿਦ ਹੀ ਲੱਗਦਾ ਯਾਰ ਮੈਨੂੰ, ਉੱਪਰ ਥੱਲੇ ਖੰਡ ਆ।
ਥੱਲੇ ਖੰਡ ਆ, ਉੱਤੇ ਪਤਾ ਨੀ ਕੀ ਕੀ ਮਿਕਸ ਕੀਤਾ ਉਹਨੇ।
ਸ਼ਹਿਦ ਜੀ ਦੋ ਵਾਰੀ ਇਦਾਂ ਹੀ ਠੱਗੀ ਕਰ ਗਏ ਤਾਂ ਇੱਕ ਵਾਰੀ ਵੀ ਨਹੀਂ।
ਤੂੰ ਵੀ ਇਹਦੇ ਨਾਲ ਹੀ ਬੈਠੀ ਸੀਗੀ।
ਮੈਂ ਮਨਾ ਕਰਦੀ ਨਹੀਂ ਸੀ ਮੰਮੀ, ਮੈਂ ਮਨਾ ਕਰਦੀ ਨਹੀਂ ਸ਼ਾਇਦ ਨਾ ਲਓ। ਆਹ ਭਾਈ ਠੱਗੀ ਕਰ ਗਿਆ, ਦੋ ਵਾਰੀ ਕਰਕੇ ਗਿਆ ਉਹ ਵੀ, ਇੱਕ ਵਾਰੀ ਵੀ ਨਹੀਂ।
ਆਹੋ ਆਹੋ। ਦੋ ਵਾਰੀ ਕਰ ਗਿਆ ਸਾਂਝੇ ਲਿਆ ਪਤ ਲਿਆ।
ਇੱਕ ਵਾਰੀ ਇਹਨਾਂ ਨੂੰ ਖਰਾ ਦੇ ਕੇ ਦੂਜੀ ਵਾਰ ਫੇਰ ਲੈ ਚੱਲ ਗਏ, ਕਹਿੰਦੇ ਇਹ ਸਹੀ ਹੈ ਭਾਈ, ਇਹ ਸਹੀ ਭਾਈ।
ਕੰਮ ਕਰ ਲੈਣਾ ਕਰਨੇ ਵਾਲਾ, ਬਾਹਰੋਂ ਸਮਾਨ ਕੱਢ ਲੈਣਾ ਕੱਢਣੇ ਵਾਲਾ।
ਆਹ ਬਾਹਰ ਮੇਰੇ ਕੋਲ ਦੋਨ ਡੱਬੇ ਬਾਹਰ ਰੱਖ ਕੇ ਆ। ਆਈ ਫੜ ਮੁੜ ਕੇ ਆਵੇ।
ਦੇਖਾ ਕੱਢ ਕੇ ਮਾੜਾ ਮੋਟਾ ਨਿਕਲ ਜਾਵੇ। ਇਹ ਸ਼ਹਿਦ ਹੀ ਹੈ, ਕੀ ਲੱਗਦਾ?
ਉਹ ਪਤਾ ਨਹੀਂ ਕੀ ਕੀ ਹੈਗਾ ਵਿੱਚ ਇਹਦੇ।
ਤੇਜ਼ ਲੱਗਦਾ ਇਹਦਾ।
ਏਦਾਂ ਸੈੱਟ ਲਾਣ ਲੱਗ ਪਿਆ, ਸਿੱਟ ਕੇ ਮਿੱਟੇ ਰਾਹ।
ਦੇ ਤਾਂ ਸਮਾਨ
ਮੈਨੂੰ ਮੂੰਹ ਤੇ ਲਾਉਣਾ ਦੱਸਿਆ, ਇਸ ਕਰਕੇ ਮੈਂ ਕਿਹਾ ਦੇਖਾਂ।
ਲਾਲਾ ਮੂੰਹ ਤੇ ਤਾਂ ਤੇ ਦੱਸਿਆ ਤੈਨੂੰ, ਤੂੰ ਡਾਕਟਰ ਤੋਂ ਗਈ ਨਾ, ਦੱਸਿਆ ਤੈਨੂੰ।
ਸ਼ਹਿਦ ਹੀ ਲੱਗਦਾ ਯਾਰ, ਦੇਖੋ ਸਾਰੇ
ਬਸ ਹੋਰ ਐਵੇਂ ਭਾਂਡੇ ਲਾ ਲਾਂਗੇ।
ਆ ਦੱਸਿਓ ਅਸਲੀ ਸ਼ਹਿਦ ਆ ਕਿ ਨਕਲੀ ਆ?
ਲੈ ਤੈਨੂੰ ਲਾਗੇ ਨਹੀਂ ਪਤਾ ਲੱਗਣ ਦੇ, ਅਗਲੇ ਕਮੈਂਟ 'ਚ ਦੱਸਣ। ਕੋਈ ਤਰੀਕਾ ਹੋਊਗਾ ਸ਼ਹਿਦ ਚੈੱਕ ਕਰਨ ਦਾ, ਜ਼ਰੂਰ ਦੱਸਿਓ ਜੀ। ਇਦਾਂ ਕਹੇ
ਕਹਿੰਦੇ ਅੱਖ 'ਚ ਪਾ ਕੇ ਦੇਖੋ ਜੀ।
ਆਖਰੀ ਪਾ ਕੇ ਦਿਖਾ ਲਿਆ ਸੀ ਉਹਨੇ ਸਾਨੂੰ, ਬੇਵਕੂਫ ਬਣਾਉਂਦੇ ਆ ਸਾਰੇ।
ਇਹਨਾਂ ਦੀ ਅੱਖਾਂ 'ਚ ਪਾ ਪਾ ਦਿਖਾਈ, ਤੁਹਾਡੀ ਕਿਤੇ ਅੱਖਾਂ ਨਹੀਂ ਖਰਾਬ ਹੁੰਦੀਆਂ। ਅਗਲੇ
ਪਤਾ ਨਹੀਂ ਕੀ ਕੀ ਪਾਉਂਦੇ ਰਹਿੰਦੇ ਸਾਡੇ ਅੱਖਾਂ 'ਚ। ਇਸ ਕਰਕੇ ਤੁਸੀਂ ਕਿਸੇ ਤੋਂ ਇਦਾਂ ਨਾ ਲਿਆ ਕਰੋ, ਜਿਹੜੇ ਫੇਰੇ ਵਾਲੇ ਜਿਹੜੇ ਹੈਗੇ ਉਹਨਾਂ ਤੋਂ ਤਾਂ ਤੁਸੀਂ ਲਿਆ ਹੀ ਨਾ ਕਰੋ ਨਾ ਸ਼ਾਇਦ।
ਨਾਲੇ ਮੈਨੂੰ ਦੀ ਇੱਕ ਰੁਕ ਜਾਓ। ਨਾਲੇ ਨਾ ਦੀਦੀ ਨਾ ਇੱਕ ਬਹੁਤ ਜ਼ਿਆਦਾ ਕਮੈਂਟ ਕਰਨ ਦੇ ਸੀ ਕਿ ਦੀਦੀ ਤੁਸੀਂ ਫੇਸ ਤੇ ਕਿਉਂ ਲਾਉਂਦੇ ਆ, ਮੈਨੂੰ ਨਾ ਜਵਾਬ ਨਹੀਂ ਦੇ ਹੋਇਆ, ਸੌਰੀ ਦੀਦੀ। ਪਤਾ ਕੀ ਗੱਲ ਸੀ, ਉਹ ਇਸ ਤਰ੍ਹਾਂ ਦੇ ਨਾ ਮੈਨੂੰ ਨਾ ਕਿਸੇ ਨੇ ਉਹ ਭੇਜਿਆ ਸੀ।
ਭੇਜਿਆ ਸੀਗਾ ਕਿਸੇ ਨੇ ਬੈਗ ਉੱਤੇ ਕੋਈ ਨਾਂ ਨਹੀਂ ਲਿਖਿਆ ਸੀਗਾ, ਇਸ ਕਰਕੇ ਸਾਡੇ ਤੋਂ ਨਹੀਂ ਦੱਸ ਹੋਇਆ।
ਹਾਂ, ਨਹੀਂ ਦੱਸ ਹੋਇਆ, ਨਹੀਂ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਦੀ।
ਤੇ ਇੱਕ ਦੀਦੀ ਸਾਨੂੰ ਕਹਿੰਦੇ ਨਵਾਂ ਸ਼ਹਿਰ ਦਾ ਨਾਂ ਜ਼ਰੂਰ ਲਿਓ ਜੀ। ਨਵੇਂ ਸ਼ਹਿਰ ਦਾ ਨਾਮ ਆਪਾਂ ਲੈ ਲਿਆ ਜੀ, ਸਾਨੂੰ ਨਵੇਂ ਸ਼ਹਿਰ ਤੋਂ ਦੀਦੀ ਹੁਣ ਦੇਖਦੇ ਆ।
ਨਵੇਂ ਸ਼ਹਿਰ ਦੀ ਮੇਰੀ ਮਾਸੀ ਆ, ਸਕੀ ਮਾਸੀ।
ਤੇ ਸਾਨੂੰ ਉਹਨਾਂ ਦੀਦੀ ਉਹਨਾਂ ਨਾਂ ਨਹੀਂ ਪਤਾ, ਹੁਣ ਨਵਾਂ ਸ਼ਹਿਰ ਯਾਦ ਆ ਗਿਆ ਦਿਮਾਗ ਦੇ ਵਿੱਚ, ਜਦੋਂ ਨਾਂ ਯਾਦ ਹੁੰਦਾ ਤਾਂ ਨਾਂ ਵੀ ਲੈ ਲੈਣਾ ਸੀਗਾ। ਤੇ ਨਵੇਂ ਸ਼ਹਿਰ ਤੋਂ ਵੀ ਸਾਡੇ ਬਲੌਗ ਦੇਖਦੇ ਆ ਜੀ, thank you ਤੁਹਾਡਾ ਜੀ, ਤੁਸੀਂ ਇੱਦਾਂ ਸਾਡੇ ਬਲੌਗ ਦੇਖਦੇ ਰਹੋ।
ਚਲੋ ਹੁਣ ਰੰਗ ਕਰੋ, ਗੱਲਾਂ ਮਾਰੀ ਜਾਂਦੇ ਤੁਸੀਂ। ਚਲੋ ਚਲੋ,
ਇੱਕ ਕੋਡ ਮੈਂ ਕਰਤਾ, ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਘੋਲ ਲਾ ਚੰਗੀ ਤਰ੍ਹਾਂ ਪਹਿਲੇ, ਦੇਖ ਤਾਂ ਬੁਰਸ਼ ਫੜ ਦੇ।
ਬਸ ਜਿੰਨਾ ਕੁ ਮੇਰੀ ਬਾਹਾਂ ਜ਼ੋਰ ਆ ਉਸ ਹਿਸਾਬ ਨਾਲ ਫੜ ਲਿਆ।
ਬੁਰਸ਼ ਫੜਨ ਦਾ ਤਰੀਕਾ ਨਹੀਂ ਤੇਰਾ ਸਹੀ ਹੈਗਾ ਤਾਂ
ਏਦਾਂ ਹੀ ਫੇਰੀ ਨਾ।
ਬੁਰਸ਼ ਹੀ ਗਲਤ ਫੜਿਆ ਆ। ਆਹ ਦੇਖ ਬੁਰਸ਼ ਇੱਦਾਂ ਫੜ ਹੋਣਾ, ਆਹ ਦੇ ਐਂ ਫੜ ਤਾਂ ਤੂੰ ਐ। ਇੱਕ ਕੋਡ ਇਹਨੇ ਕਰਨਾ, ਇੱਕ ਕੋਡ ਮੈਂ ਕਰਤਾ ਆ। ਦੇਖਦੇ ਹੁਣ ਚੜਦਾ ਕਿ ਨਹੀਂ ਚੜਦਾ।
ਚੜ ਜਾਣਾ,
ਸਾਡੇ ਮੂੰਹਾਂ ਸਿਰਾਂ ਨੂੰ ਚੜ ਗਿਆ ਤੇ ਕੰਧ ਨੂੰ ਚੜਿਆ ਨਹੀਂ ਤੱਕ। ਪਤਾ ਨਹੀਂ ਕੰਧ ਕਿੱਦਾਂ ਦੀ ਇਹ
ਚੜ ਜਾਣਾ ਯਾਰ, ਉਹ ਕੰਧ ਕਾਲੀ ਵੀ ਜ਼ਿਆਦਾ ਹੋਈ ਆ।
ਕਾਲੀ ਨਹੀਂ, ਇਹ ਕੰਧਾਂ ਨਹੀਂ ਬੱਸ ਹੋ ਗਈ ਤੇ ਮੇਰਾ ਫਲੈਕਸਾਂ ਹੀ ਲੱਗਣੀਆਂ, ਫਲੈਕਸਾਂ ਲੱਗਣੀਆਂ ਤੇ ਰੰਗ ਰੂੰਗ ਨਹੀਂ ਚੜਨੇ ਹੁੰਦਾ।
ਕੰਧਾਂ ਦੀ ਬਸ।
ਬਾਕੀ ਦੇਖ ਲੈਂਦੇ ਟਰਾਈ ਕਰਕੇ ਯਾਰ, ਜੇ ਤਾਂ ਇਹ ਚੜ ਗਿਆ ਫਿਰ ਤਾਂ ਆਪਾਂ ਸਾਰੇ ਪਾਸੇ ਕਰ ਦੇਣਾ।
ਉਹ ਸੱਚ ਕਮੈਂਟ ਵੀ ਆਏ ਸੀ, ਬੋਲਦੇ ਨੇ ਉਹ ਵਾਲੇ, ਕਹਿੰਦੇ ਸੀ ਤੁਹਾਡੀ ਗਿੱਲੀ ਸੈਲਫ ਕਰਕੇ ਨਹੀਂ ਉਹ ਲੱਗਾ ਵਾਲਪੇਪਰ।
ਅੱਛਾ,
ਹਾਂ, ਮੈਂ ਪੜ੍ਹੇ ਕਮੈਂਟ ਵੀ।
ਸੈਲਫ ਗਿੱਲੀ ਸੀਗੀ,
ਸੈਲਫ ਗਿੱਲੀ ਕਹਿੰਦੇ ਸੀਮੈਂਟ ਵਾਲੀ ਸੀ ਨਾ, ਤਾਂ ਨਹੀਂ ਲੱਗਿਆ ਮੈਨੂੰ, ਨਹੀਂ ਤਾਂ ਇਹਨੂੰ ਲੱਗ ਜਾਣਾ ਸੀ।
ਚਲੋ
ਹਾਏ, ਮੈਂ ਤਾਂ ਬਾਂਹ ਦੁਖਣ ਲੱਗ ਪਈ ਇੱਥੋਂ।
ਇੱਕ ਇੰਨੇ ਕੁ ਨਾਲ ਹੀ।
ਤੁਸੀਂ ਫੜਨ ਦਾ ਤਰੀਕਾ ਗਲਤ ਆ ਤੁਹਾਡਾ, ਜਿੱਦਾਂ ਮੈਂ ਫੜਦੀ ਉਦਾਂ ਨਹੀਂ ਮੇਰੀ ਰੁਕਣੀ ਬਾਂਹ। ਮੈਨੂੰ ਇਦਾਂ ਫੜ ਲੈਣ ਦਿਓ।
ਲਓ ਵੀ ਰਹਿੰਦਾ ਹੋਇਆ ਕੰਮ।
ਆਹ ਤਾਂ ਬਾਲਾ ਹੀ ਕਾਲਾ ਹੋਇਆ, ਮੈਂ
ਇਹ ਤਾਂ ਬਹੁਤ ਜ਼ਿਆਦਾ ਕਾਲਾ ਹੋਇਆ ਹੈ, ਸਾਫ਼ ਕਰਨ ਨੂੰ ਪਹਿਲੇ ਸਦਾਈ ਹੋ ਜਾਣਾ। ਤੇ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ। ਕਰਦੇ ਹੀ ਆ ਤੁਸੀਂ ਵੈਸੇ ਸਾਨੂੰ ਆਦਤ ਪਈ ਆ ਕਹਿਣ ਦੀ। ਤੇ ਤੁਹਾਡਾ ਜਿਹੜਾ ਇੱਕ ਕਮੈਂਟ ਆ ਸਾਨੂੰ ਬਹੁਤ ਮੋਟੀਵੇਸ਼ਨ ਕਰਦਾ, ਲਾਈਕ ਔਰ ਵਿਊ ਤੁਹਾਡਾ ਇੱਕ ਇੱਕ ਸਾਨੂੰ।
ਘੱਟੋ ਘੱਟ ਰਸੋਈ ਬਾਰੇ 300 ਕਮੈਂਟ ਆ ਗਿਆ ਹਲੇ 500।
ਤੁਹਾਡਾ ਦਿਲੋਂ thanks ਕਰਦੇ ਆਂ ਜੀ, ਬਹੁਤ ਬਹੁਤ thank you.
ਸਾਰੇ ਕਹਿੰਦੇ ਇੰਨੀ ਸੋਹਣੀ ਰਸੋਈ ਲੱਗਦੀ, ਬਹੁਤ ਸੋਹਣੀ ਲੱਗਦੀ, ਸਾਨੂੰ ਵੀ ਸੋਹਣੀ ਲੱਗਦੀ। ਰੰਗ ਕਰ
ਇੱਥੋਂ ਸੋਹਣੀ ਲੱਗਦੀ, ਬਾਕੀ ਰੰਗ ਕਰਕੇ ਪਤਾ ਲੱਗਣਾ।
ਐਵੇਂ ਹੀ ਸਾਰਿਆਂ ਨੇ ਕਿਹਾ ਬਹੁਤ ਸੋਹਣੀ ਲੱਗਦੀ, ਬਸ ਕਹਿੰਦੇ ਰੰਗ ਦੀ ਕਮੀ, ਬਾਕੀ ਬਹੁਤ ਸੋਹਣੀ ਰਸੋਈ ਤੁਹਾਡੀ।
ਰੰਗ ਦਾ ਵੀ ਅਸੀਂ ਸਟੈਪ ਚੱਕ ਲਿਆ ਅੱਜ।
ਰੰਗ ਦੀ ਵੀ ਕਮੀ ਤੁਹਾਡੀ ਪੂਰੀ ਕਰ ਦੇਣੀ ਆ ਜੀ, ਤੁਸੀਂ ਸਾਨੂੰ ਉੱਤੇ ਸਪੋਰਟ ਕਰਦੇ ਰਹੋ।
ਸਟਾਈਲ ਤੇਰਾ ਕਿਹੜਾ ਆ ਗਿਆ ਹੈ?
ਬੁਰਸ਼ ਮਾਰਨ ਦਾ ਸਟਾਈਲ ਆ, ਬਸ ਨਹੀਂ ਹੋਈ।
ਲਓ ਜੀ, ਬੁਰਸ਼ ਮਾਰਨ ਦਾ ਸਟਾਈਲ ਦੇਖ ਲਓ ਇਹਦਾ।
ਸਟਾਈਲ ਇੱਦਾਂ ਹੀ ਹੁੰਦਾ, ਦੇਖੋ।
ਮਾਤਾ ਸਾਡੀ ਬਾਹਰ ਲੱਗੀ ਆ ਨਿਆਣਿਆਂ ਨੂੰ ਖਿਲਾਉਣ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਮਾਤਾ ਦੀ ਨਿਆਣਾ।
ਮੈਂ ਗੱਡੀ
जंगू क्या कर रहा है बिटवा?
ਹਾਲ ਕਰਦੀ ਆ।
जंगू बेटा क्या कर रहा है तू?
ਅਰੇ ਦੰਦ
अरे मखनू, मखनू बेटे क्या कर रहा है? गंगली गंगली कर रहा है,
हम तो गाड़ी चला रहे हैं।
गंगली गंगली कर रहा है बच्चा हमारा।
ਲੈ ਲੈ।
ले।
ਹਾਂ ਹੁੰਦਾ।
P P P P.
ਆਹ ਦਾ ਕੰਮ ਦੋਸਤੋ ਬਹੁਤ ਹੀ ਖਰਾਬ ਹੋਈ ਇੱਥੋਂ ਕੰਧ ਸਾਰੀ, ਹੁਣ ਇੱਥੇ ਮੁਰੰਮਤ ਚੱਲਣ ਦੀ ਆ।
ਇਹਦਾ ਮਹੀਨਾ ਲੱਗ ਜਾਣਾ ਮੈਨੂੰ ਲੱਗਦਾ ਇੱਥੇ।
ਹੋਰ ਰਸੋਈ ਲੱਗ ਜਾਣੇ ਯਾਰ, 5-6 ਦਿਨ ਲੱਗ ਜਾਣੇ ਮੈਨੂੰ ਲੱਗਦਾ। ਸਾਫ਼ ਕਰ ਦਿੱਤੇ ਆ ਇਹਨਾਂ ਨੇ, ਪੂਰੀ ਕਾਲੋ ਲਾ ਦਿੱਤੀ ਆ, ਔਰ ਸਾਫ਼ ਕਰ ਦਿੱਤੀਆਂ ਆ ਸਾਰੀਆਂ। ਤੇ ਹੁਣ ਜਿਹੜੀ ਇਹਨਾਂ ਨੂੰ ਰੰਗ ਕਰਨਾ ਸਟਾਰਟ ਕਰਨਾ ਆ। ਆਹ ਕੰਧ ਤਾਂ ਹੋ ਗਈ ਆ, ਇਹਨੂੰ ਦੇਖੋ ਕਦੋਂ ਤੱਕ ਰੰਗ ਚੜਦਾ। ਬਾਹਰ ਜਿਹੜਾ ਖਲਾਰਾ ਪਿਆ ਆ ਬਹੁਤ, ਰੰਗ ਇੱਧਰ ਡੱਬੇ, ਇੱਧਰ ਸਾਰਾ ਸਮਾਨ ਕੱਢਿਆ ਪਿਆ ਬਾਹਰ ਪੂਰੀ ਤਰ੍ਹਾਂ। ਮੰਮੀ ਵੀ ਹੁਣ ਥੱਲੇ ਬਹਿ ਗਏ ਆ ਤੇ ਗੱਦੇ ਤੇ ਉੱਤੇ ਬਹਿਣ ਹੀ ਹੁੰਦਾ ਚੱਜ ਨਾਲ। ਤੇ ਹੁਣ ਮੈਂ ਜਸਲੀਨ ਲਈ ਕਰ ਦੇਵਾਂ ਦੁੱਧ ਗਰਮ। ਉਹ ਜੀ ਹੁਣ ਜਿੱਧਰ ਉਹ ਆ, ਚਮਚੇ ਆ, ਹੁਣ ਉੱਧਰਲੀ ਸਾਈਡ ਸਾਫ਼ ਕਰਨ ਦੇ ਆ, ਥੱਲੇ ਖਲਾਰਾ ਆ। ਲਾਇਆ ਕੀ ਸੀ ਇਹ ਤੁਸੀਂ ਹੈਂ?
ਓਹੋ, ਪਾਣੀ ਫਿਲਟਰ।
ਅੱਛਾ ਅੱਛਾ, ਤੁਸੀਂ ਤਾਂ ਵੱਡੇ ਬੰਦੇ ਹੀ ਹੋ ਹੈਂ।
ਵੱਡੇ ਲੋਕ ਹੀ ਆ, ਹੋਰ ਕੀ। ਉਹ ਕਿਸੇ ਦੇ ਘਰ ਫਿਲਟਰ ਵਾਲਾ ਹੈ ਨਹੀਂ ਪਾਣੀ।
ਦੇਖ ਵੱਡੇ ਬੰਦੇ ਹੀ ਇਹ। ਮੇਰੇ ਆਈ ਤੇ ਕਹਿੰਦੇ ਕੱਖ ਵੀ ਨਹੀਂ ਹੈਗਾ।
ਕਿਸ਼ਤਾਂ ਦੇਣੀ ਹੋਈ ਅਗਲੇ ਲੈ ਗਏ ਲਾ ਕੇ।
ਜਾਣਾ ਹੀ ਸੀ ਚਲ ਕਿਸ਼ਤਾਂ ਨੀ ਦੇਣੀਆਂ, ਚਾਰ ਰੜਿਆ ਹੀ ਨਾਲ ਲਗਾਉਣਾ।
ਉਹ ਜੀ ਹੁਣ ਫਿਰਨ ਦੇ ਆ ਝਾੜੂ ਉੱਪਰ, ਇਹਨਾਂ ਨੇ ਸਾਰੇ ਝਾੜੂ ਝੂੜੂ ਜਾਲੇ ਜੂਲੇ ਲਾ ਤੇ। ਚਲੋ ਦੋਸਤੋ, ਹੁਣ ਸਾਰਾ ਜਿਹੜਾ ਕੰਮ ਆ ਉਹ ਸਟਾਰਟ ਹੀ ਕਰ ਦਿੱਤਾ ਹੈ, ਅੱਜ ਸ਼ੁਰੂਆਤ ਹੋ ਗਈ ਹੈ। ਤੇ ਹੁਣ ਪਤਾ ਅਸੀਂ ਕੀ ਕਰਨਾ, ਹੁਣ ਬਾਕੀ ਦਾ ਇਹਨਾਂ ਨੇ ਸਟਾਰਟ ਕਰ ਦਿੱਤਾ ਹੈ, ਜਿਹੜੇ ਦੋ ਆਹ ਅਲਮਾਰੀਆਂ ਇਹਨਾਂ ਨੇ ਕਰ ਲੈਣੀਆਂ ਆ, ਤੇ ਜਿਹੜਾ ਬਾਕੀ ਦਾ ਬਲੌਗ ਆ ਉਹ ਕੱਲ ਆਊਗਾ।
ਤੇ ਦੇਖਦੇ ਹਾਂ ਅੱਜ ਕਿੰਨਾ ਕੰਪਲੀਟ ਹੁੰਦਾ ਆ। ਤੇ ਸਾਰੇ ਜਾਣੇ ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Bye bye.
Bye bye.